ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਕੱਲ੍ਹ ਸਮੇਂ ਮਿਲੇਗਾ, ਕੱਲ੍ਹ ਅੱਛਾ ਏ, ਕੱਲ੍ਹ ਆਉਣ ਵਾਲਾ ਵਧੀਆ ਏ, ਕੱਲ੍ਹ ਨੂੰ ਇਹ ਕੰਮ ਕਰਾਂਗੇ, ਕੱਲ੍ਹ ਕਰ ਲਵਾਂਗੇ, ਕੋਈ ਗੱਲ ਨਹੀਂ। ਕੱਲ੍ਹ ਕੀ ਹੈ? ਕੀ ਹੈ ਕੱਲ੍ਹ? ਅੱਜ ਹੀ ਤਾਂ ਹੈ ਕੱਲ੍ਹ। ਕੱਲ੍ਹ ਜੋ ਅਸੀਂ ਕੱਲ੍ਹ ਕਿਹਾ ਸੀ ਉਹ ਅੱਜ ਹੈ, ਅਤੇ ਅੱਜ ਹੀ ਕੀ ਹੈ? ਜਦੋਂ ਅਸੀਂ ਕੱਲ੍ਹ ਕਹਾਂਗੇ ਤਾਂ ਉਹ ਅੱਜ ਬਣੇਗਾ, ਤਾਂ ਉਹ ਅਸੀਂ ਆਉਣ ਵਾਲੇ ਕੱਲ੍ਹ ਨੂੰ ਦੇਖਾਂਗੇ। ਤਾਂ ਕੱਲ੍ਹ ਦਾ ਨਾਂ ਕਾਲ ਦਾ ਹੈ। ਕਾਲ ਅਤੇ ਕੱਲ੍ਹ 'ਚ ਕੋਈ ਜ਼ਿਆਦਾ ਫਰਕ ਨਹੀਂ ਹੈ। ਤਾਂ ਇਸ ਕਰਕੇ ਕਿਸੇ ਵੀ ਕੰਮ ਨੂੰ, ਕਿਸੇ ਵੀ ਸੋਚ ਨੂੰ, ਕਿਸੇ ਨੂੰ ਵੀ ਕਰ ਸਕਦੇ ਹੋ, ਠੀਕ ਹੈ, ਅੱਗੋਂ ਵਕਤ ਮਿਲੇਗਾ, ਠੀਕ ਆ, ਵਕਤ, ਇਜਾਜ਼ਤ, ਕਿਸਮਤ, ਸਮਾਂ ਹੋਇਆ, ਹਰ ਚੀਜ਼ ਨੂੰ ਫਤਿਹ ਕਰਨ ਦੀ ਕੋਸ਼ਿਸ਼ ਕਰਾਂਗੇ, ਠੀਕ ਹੈ, ਇਹ ਕਹਿਣਾ ਠੀਕ ਹੈ। ਪਰ ਕਿਸੇ ਕੰਮ ਨੂੰ ਕਰ ਲਵਾਂਗੇ, ਕੱਲ੍ਹ ਹੋ ਜਾਏਗਾ, ਅੱਜ ਨਾ ਸਹੀ, ਫਿਕਰ ਨਾ ਕਰੋ। ਅਸਲ ਦੇ ਵਿੱਚ ਇਹ ਆਪਣੇ ਮਨ ਨੂੰ ਬੇਵਕੂਫ ਬਣਾਉਣ ਵਾਲੀਆਂ ਗੱਲਾਂ ਨੇ। ਬੜੀ ਜਲਦੀ ਇਨਸਾਨ ਆਪਣੇ ਮੋਢੇ 'ਤੇ ਰੱਖੀ ਬੰਦੂਕ ਦੂਜੇ 'ਤੇ ਲਾ ਕੇ ਨਿਸ਼ਾਨਾ ਜ਼ਿਆਦਾ ਅੱਛਾ ਲਗਾ ਲੈਂਦਾ ਹੈ। ਇਹ ਲੌਜਿਕ ਹੈ। ਜਦੋਂ ਤੁਸੀਂ ਆਪਣੇ ਦਮ 'ਤੇ ਕੋਈ ਚੀਜ਼ ਚਲਾਉਂਦੇ ਹੋ ਨਾ, ਤਾਂ ਇੱਕ ਵਾਰ ਅਨਬੈਲੈਂਸ ਹੋ ਜਾਂਦਾ, ਪਰ ਜਦੋਂ ਤੁਸੀਂ ਦੂਸਰੇ ਦੇ ਸਹਾਰਾ ਲੈ ਕੇ ਕੋਈ ਚੀਜ਼ ਕਰਦੇ ਹੋ ਤਾਂ ਤੁਸੀਂ ਆਪਣੇ ਆਪ ਨੂੰ ਕੰਫਰਟ ਜ਼ੋਨ ਵਿੱਚ ਪਾਉਂਦੇ ਹੋ ਕਿ ਇਹ ਤੇ ਆਹ ਤੇ ਬੜਾ ਹੀ ਵਧੀਆ। ਅਤੇ ਹਰ ਚੀਜ਼ ਲਈ ਦੂਜੇ ਦਾ ਸਹਾਰਾ ਮੰਗਣਾ ਵੀ ਗਲਤ ਹੈ। ਕੰਬੋਗੇ ਨਹੀਂ ਤਾਂ ਕਿਸੇ ਚੀਜ਼ ਦੀ ਵੈਲਿਊ ਦਾ ਪਤਾ ਕਿਵੇਂ ਲੱਗੇਗਾ? ਫੇਲ ਨਹੀਂ ਹੋਵੋਗੇ ਤਾਂ ਜਿੱਤ ਦੀ ਅਹਿਮੀਅਤ ਕਿਵੇਂ ਹੋਊਗੀ? ਵਾਰ-ਵਾਰ ਫੇਲ ਹੋਣਾ, ਡਿੱਗ ਕੇ ਗਿਰਨਾ, ਅਸਲ ਦੇ ਵਿੱਚ ਇਹ ਇੱਕ ਕੁਦਰਤ ਦਾ ਨਿਯਮ ਹੈ। ਅਤੇ ਕੀ ਹੋ ਗਿਆ, ਕੀ ਵੱਡੀ ਗੱਲ ਹੈ? ਕੋਈ ਵੱਡੀ ਗੱਲ ਨਹੀਂ ਹੈ। ਕੁਦਰਤ ਨੇ ਇਜਾਜ਼ਤ ਦਿੱਤੀ ਤਾਂ ਉਸ ਤੋਂ ਜ਼ਿਆਦਾ ਹਿੰਮਤ ਨਾਲ ਲੜਾਂਗੇ, ਲੜਾਂਗੇ, ਨਾ ਕਿ ਕੱਲ੍ਹ ਕਰਾਂਗੇ, ਅਸੀਂ ਹੁਣ ਹੋਰ ਕੋਸ਼ਿਸ਼ ਕਰਾਂਗੇ, ਇਹ ਨਹੀਂ ਹੈ। ਕੋਸ਼ਿਸ਼ ਤੇ ਪਹਿਲਾਂ ਵੀ ਕੀਤੀ ਸੀ, ਹੁਣ ਵੀ ਕਰਨੀ ਹੈ। ਪੇੜ ਅਸੀਂ ਲਗਾਉਣੇ ਆ, ਫਲ ਤੇ ਫੁੱਲ ਕੁਦਰਤ ਨੇ ਲਾਉਣੇ ਆ। ਸਾਨੂੰ ਕਾਮਯਾਬੀ ਦੁਨੀਆਂਦਾਰੀ ਦੀਆਂ ਨਜ਼ਰਾਂ ਤੋਂ ਨਹੀਂ ਦੇਖਣੀ, ਆਪਣੀਆਂ ਨਜ਼ਰਾਂ ਤੋਂ ਆਪਣੀ ਕਾਮਯਾਬੀ ਨੂੰ ਦੇਖੋ, ਕਿੱਥੇ ਆ ਅਸੀਂ। ਪਰ ਨਹੀਂ, ਜਿੰਨੀ ਦੇਰ ਸਾਨੂੰ ਕੋਈ ਕਹਿੰਦਾ ਨਹੀਂ ਕਿ ਲੈ ਬਈ ਲੈ, ਤੇਰਾ ਤਾਂ ਬੜਾ ਨਾਂ ਏ, ਉਨੀ ਦੇਰ ਤੱਕ ਸਾਡੇ ਚਿਹਰੇ 'ਤੇ ਸਮਾਈਲ ਹੀ ਨਹੀਂ ਆਉਂਦੀ। ਸਾਨੂੰ ਆਪਣੀ ਪ੍ਰਸ਼ੰਸਾ ਸੁਣਨੀ ਬੜੀ ਚੰਗੀ ਲੱਗਦੀ ਆ, ਕੁਦਰਤੀ ਹੈ, ਕੁਦਰਤੀ ਹੈ। ਚੰਗੀ ਲੱਗਣੀ ਵੀ ਇੱਕ ਚੰਗੀ ਗੱਲ ਹੈ। ਕਈਆਂ ਦੀ ਪ੍ਰਸ਼ੰਸਾ ਕਰੋ, ਉਹ ਪਤਾ ਹੈ ਸਾਨੂੰ, ਦੱਸੋ ਪਤਾ ਹੈ ਤਾਂ ਠੀਕ ਹੈ, ਹਰ ਕਿਸੇ ਨੂੰ ਹਰ ਚੀਜ਼ ਪਤਾ ਹੁੰਦੀ ਹੈ। ਸਾਨੂੰ ਪ੍ਰਸ਼ੰਸਾ ਸੁਣਨੀ ਚੰਗੀ ਲੱਗਦੀ ਹੈ, ਕੋਈ ਕਰਨੀ ਵੀ ਕਈਆਂ ਲੋਕਾਂ ਨੂੰ ਪ੍ਰਸ਼ੰਸਾ ਬੜੀ ਚੰਗੀ ਲੱਗਦੀ ਹੈ, ਗੱਲਾਂ ਬਾਤਾਂ ਦੇ ਕੜਾਹ ਬਣਾਉਣੇ ਬੜੇ ਚੰਗੇ ਲੱਗਦੇ ਆ, ਆਪਣਾ ਕੰਮ ਕੱਢਣਾ ਕਈਆਂ ਨੂੰ ਬੜਾ ਚੰਗਾ ਲੱਗਦਾ। ਚਲੋ ਜੀ, ਟ੍ਰਿਕਸ ਨੇ, ਕੁਦਰਤ ਨੇ ਹਰ ਕਿਸੇ ਨੂੰ ਅਲੱਗ-ਅਲੱਗ ਦਿੱਤੇ ਆ, ਅਤੇ ਅਲੱਗ-ਅਲੱਗ ਜੋ ਟ੍ਰਿਕਸ ਕੁਦਰਤ ਨੇ ਦਿੱਤੇ ਆ ਨਾ, ਉਹਨਾਂ ਦੇ ਨਾਲ ਹੀ ਉਹਨਾਂ ਨੇ ਆਪਣੀ ਜ਼ਿੰਦਗੀ ਨੂੰ ਬਿਜ਼ੀ ਕੀਤਾ ਹੋਇਆ ਹੈ।
ਸੱਚਾਈ ਹੈ। ਹੁਣ ਆਹਰੇ ਲਾਇਆ ਕੁਦਰਤ ਨੇ, ਇਹ ਵੀ ਆਪਾਂ ਇੱਕ ਪੰਜਾਬੀ 'ਚ ਕਹਿ ਸਕਦੇ ਹਾਂ ਕਿ ਕੁਦਰਤ ਨੇ ਹਰ ਕਿਸੇ ਨੂੰ ਆਹਰੇ ਲਾਇਆ, ਕਿਸੇ ਨਾ ਕਿਸੇ ਕੰਮ ਲਾਇਆ। ਜੇ ਕੋਈ ਕੁਛ ਕਰ ਰਿਹਾ ਤਾਂ ਆਪਾਂ ਕਈ ਵਾਰੀ ਸੋਚਦੇ ਹਾਂ, ਲੈ ਬਈ ਇਹ ਇੱਦਾਂ ਕਿੱਦਾਂ ਕਰ ਸਕਦਾ? ਬਈ ਕਿਉਂ ਨਹੀਂ ਕਰ ਸਕਦਾ? ਕਰਾਉਣ ਵਾਲਾ ਇੱਕ ਹੈ ਤਾਂ ਉਹ ਕਰ ਸਕਦਾ, ਉਹ ਕੁਛ ਵੀ ਕਰ ਸਕਦਾ, ਠੀਕ ਹੈ ਨਾ? ਕਿਉਂਕਿ ਸਾਨੂੰ, ਆਪਾਂ ਕਈ ਵਾਰੀ ਤੁਹਾਨੂੰ ਕਿਹਾ, ਸਾਨੂੰ ਉਸ ਦੀ ਬਣਾਈ ਚੀਜ਼ 'ਤੇ ਘੱਟ ਵਿਸ਼ਵਾਸ ਹੈ, ਸਾਨੂੰ ਆਪਣੀ ਬਣਾਈ ਚੀਜ਼ 'ਤੇ ਜ਼ਿਆਦਾ ਵਿਸ਼ਵਾਸ ਹੈ, ਅਤੇ ਫਿਰ ਅਸੀਂ ਉਸਨੂੰ ਆਪ ਹੀ ਬਣਾ ਕੇ ਆਪ ਰੂਪ ਦੇ ਕੇ ਉਹਨੂੰ ਮੰਨਦੇ ਹਾਂ। ਦੱਸੋ, ਇੱਕ ਚੀਜ਼ ਨੂੰ ਅਸੀਂ ਹਜ਼ਾਰ ਵਾਰ, ਲੱਖ ਵਾਰ, ਕਰੋੜ ਵਾਰ ਪੜ੍ਹਦੇ ਹਾਂ, ਪਰ ਉਸਨੂੰ ਇਸ ਦੇ ਲਿਖੀ ਇੱਕ ਗੱਲ ਨੂੰ ਆਪਣੀ ਜ਼ਿੰਦਗੀ ਵਿੱਚ ਨਹੀਂ ਅਪਣਾਉਂਦੇ, ਕਦੇ ਨਹੀਂ ਅਪਣਾਉਂਦੇ। ਜੇ ਅਸੀਂ ਇੱਕ ਸ਼ਬਦ ਨੂੰ ਵੀ ਅਪਣਾ ਲਿਆ, ਇੱਕ ਚੀਜ਼ ਨੂੰ ਵੀ ਮੰਨ ਲਿਆ, ਗੁਰੂ ਦੇ ਕਹਿਣ 'ਤੇ ਚੱਲ ਪਏ, ਜਾਂ ਅਸੀਂ ਜੋ ਸਾਨੂੰ ਸੰਤੁਸ਼ਟੀ ਦਿੰਦੇ ਆ, ਰੋਜ਼ ਅਸੀਂ ਸ਼ਬਦ ਪੜ੍ਹਦੇ ਹਾਂ, ਕੁਛ ਨਾ ਕੁਛ ਗੱਲ ਪੜ੍ਹਦੇ ਹਾਂ, ਕੁਝ ਨਾ ਕੁਝ ਚੰਗੇ ਸਾਨੂੰ ਗੁੱਡ ਮਾਰਨਿੰਗ ਆਉਂਦੀਆਂ ਨੇ ਅਤੇ ਅਸੀਂ ਬੜੀਆਂ ਵਧੀਆ ਚੀਜ਼ਾਂ ਫੋਲੋ ਕਰਦੇ ਹਾਂ, ਪਰ ਅਮਲ ਇੱਕ 'ਤੇ ਨਹੀਂ ਕਰਦੇ। ਇੱਕ 'ਤੇ ਹਾਂ ਵਧੀਆ ਲੱਗਦੀਆਂ ਦੇਖਣ ਨੂੰ, ਸੁਣਨ ਨੂੰ ਬਹੁਤ ਵਧੀਆ, ਲੈ ਆਹ ਦੇਖ ਲਾ ਕਿੰਨੀ ਵਧੀਆ ਗੱਲ ਆ, ਆਹ ਦੇਖ ਕਿੰਨਾ ਵਧੀਆ ਕਿਹਾ ਯਾਰ। ਵਧੀਆ ਕਹਿਣ ਨਾਲ ਥੋੜ੍ਹਾ ਹੀ ਆ, ਵਧੀਆ ਤਾਂ ਉਦੋਂ ਹੋਊਗਾ ਜਦੋਂ ਅਸੀਂ ਉਸ ਚੀਜ਼ ਨੂੰ ਆਪਣੇ 'ਤੇ ਧਾਰਨ ਕਰ ਲਵਾਂਗੇ, ਉਸਨੂੰ ਆਪਣੇ ਅੰਦਰ ਸਮਾ ਲਵਾਂਗੇ, ਉਸ ਅਨੁਸਾਰ ਆਪਣੀ ਬਾਡੀ ਨੂੰ ਅਤੇ ਆਪਣੇ ਮਨ ਨੂੰ ਚਲਾ ਲਵਾਂਗੇ। ਨਹੀਂ, ਸੱਚਾਈ ਤਾਂ ਹੈ, ਜੇ ਉਹ ਇੱਕ ਹੈ ਤੇ ਥਾਂ ਥਾਂ 'ਤੇ ਕੀ ਹੈ ਫਿਰ? ਜੇ ਉਹ ਇੱਕ ਹੈ, ਉਹਨੇ ਕੁਦਰਤ ਬਣਾਈ ਹੈ, ਤਾਂ ਕੁਦਰਤ ਨੂੰ ਅਸੀਂ ਕਿਉਂ ਖਰਾਬ ਕਰ ਰਹੇ ਹਾਂ? ਅਸੀਂ ਆਪਣੀਆਂ ਸਹੂਲਤਾਂ ਦੇ ਲਈ ਇੱਕ ਮਿੰਟ ਲਾਉਂਦੇ ਹਾਂ ਆਰੀ ਚਲਾਉਣ ਲੱਗੇ, ਅਸੀਂ ਆਪਣੀਆਂ ਸਹੂਲਤਾਂ ਲਈ ਇੱਕ ਮਿੰਟ ਲਾਉਂਦੇ ਹਾਂ ਅੱਗ ਲਾਉਣ ਲੱਗੇ, ਅਸੀਂ ਆਪਣੀਆਂ ਸਹੂਲਤਾਂ ਲਈ ਇੱਕ ਮਿੰਟ ਲਾਉਂਦੇ ਹਾਂ ਢਾਉਣ ਲੱਗੇ। ਕਦੇ ਨਹੀਂ ਸੋਚਦੇ, ਕਦੇ ਨਹੀਂ ਸੋਚਦੇ ਕਿ ਇਹ ਕੁਦਰਤ ਦੀਆਂ ਚੀਜ਼ਾਂ ਨੇ, ਇਹ ਅਸੀਂ ਨਹੀਂ ਬਣਾਈਆਂ, ਇਹ ਅਸੀਂ ਨਹੀਂ ਪੈਦਾ ਕੀਤੀਆਂ। ਪਰ ਇਨਸਾਨ ਨੂੰ ਇੱਕ ਆਦਤ ਹੈ, ਇੰਨਾ ਕੁ ਦਿਮਾਗ ਦਿੱਤਾ ਕੁਦਰਤ ਨੇ, ਮੇਰੇ ਹਿਸਾਬ ਨਾਲ ਤੇ ਬੜੀ ਗਲਤੀ ਕਰ ਲਈ ਦੇ ਕੇ, ਕਿਉਂਕਿ ਉਹ ਹੀ ਨਹੀਂ ਟਿਕਣ ਦਿੰਦਾ ਦਿਮਾਗ ਇਨਸਾਨ ਨੂੰ। ਉਹ ਕਹਿੰਦੇ ਆ ਨਾ, ਬੈਠੀ ਅਕਲ ਪਵਾੜੇ ਪਾਵੇ, ਹੈ ਨਾ, ਹਰ ਦਿਨ ਨਵਾਂ ਔਜ਼ਾਰ ਬਣਾਵੇ, ਦੁਨੀਆ ਮੁੱਕਣ ਦੇ ਦਿਨ ਆਏ। ਦੁਨੀਆ ਦੇ ਵਿੱਚ ਦਿਮਾਗ ਤੋਂ ਹੀ ਜ਼ਿਆਦਾ, ਜਿਵੇਂ ਅੱਜ ਕੱਲ੍ਹ ਇਲੈਕਟ੍ਰੋਨਿਕ ਬੰਬ ਬਣ ਰਹੇ ਆ, ਗੈਸ ਬਣ ਰਹੀਆਂ ਨੇ, ਕੈਮੀਕਲਸ ਬਣ ਰਹੇ ਆ। ਇਹ ਕੈਮੀਕਲ ਕੁਦਰਤ ਨੇ ਨਹੀਂ ਦਿੱਤੇ, ਇਹ ਇਨਸਾਨ ਨੇ ਬਣਾਏ ਆ। ਅਤੇ ਉਹ ਜ਼ਹਿਰ ਸਾਡੀ ਬਾਡੀ 'ਚ ਜਾ ਰਿਹਾ ਅਤੇ ਬਾਡੀ 'ਚ ਜਾ ਕੇ ਫਿਰ ਖਤਰਨਾਕ ਬਿਮਾਰੀ ਆ, ਅਤੇ ਫਿਰ ਅਸੀਂ ਹਾਏ ਰੱਬਾ ਤੂੰ ਬਿਮਾਰੀ ਲਾਤੀ, ਵੀ ਰੱਬ ਨੇ ਕਿੱਥੋਂ ਲਾਤੀ?
ਇਹ ਦੁਨੀਆਦਾਰੀ ਦੇ ਪੈਸੇ ਦੀ ਦੌੜ ਵਿੱਚ, ਜ਼ਿਆਦਾ ਦੀ ਦੌੜ 'ਚ ਅਸੀਂ ਧਰਤੀ 'ਚ ਜ਼ਹਿਰ ਪੈਦਾ ਕੀਤਾ। ਜ਼ਿੰਮੇਵਾਰ ਕੌਣ? ਅਸੀਂ। ਹੋਰ ਕੌਣ? ਕੋਈ ਨਹੀਂ ਹੈ। ਅਸੀਂ ਹੀ ਆਪਣੇ ਸਭ ਤੋਂ ਵੱਡੇ ਦੋਸਤ ਤੇ ਦੁਸ਼ਮਣ ਹਾਂ। ਅਸੀਂ ਹੀ, ਸਿਰਫ ਅਸੀਂ। ਕਿਉਂ ਨਾ ਕੁਦਰਤ ਨਾਲ ਜੁੜੀਏ, ਕਿਉਂ ਨਾ ਆਪਾਂ ਪੇੜ ਲਗਾ ਦਿਓ ਪਲੀਜ਼, ਇੱਕ ਇੱਕ ਪੇੜ ਤਾਂ ਜ਼ਰੂਰ ਲਗਾਓ, ਬੜਾ ਅੱਛਾ ਹੋ ਜਾਏਗਾ, ਮਨ ਨੂੰ ਅੱਛਾ ਲੱਗੇਗਾ। ਕਿਉਂਕਿ ਧਰਤੀ ਦੇ ਅੰਦਰ ਤੱਕ ਜਦੋਂ ਉਸ ਦੀਆਂ ਜੜ੍ਹਾਂ ਜਾਣਗੀਆਂ ਤਾਂ ਕਿਤੇ ਨਾ ਕਿਤੇ ਤੁਹਾਡੀ ਜੋ ਕੁਦਰਤ ਨਾਲ ਮੇਲ ਜੋਲ ਸ਼ੁਰੂ ਹੋ ਜਾਏਗਾ। ਮੈਡੀਟੇਸ਼ਨ ਜਦੋਂ ਤੁਸੀਂ ਕਰਦੇ ਹੋ ਨਾ, ਅੱਖਾਂ ਬੰਦ ਕਰਦੇ ਹੋ, ਤਾਂ ਆਪਣੇ ਅੰਦਰ ਥੋੜ੍ਹਾ ਜਿਹਾ ਅੰਦਰ ਜਾਓ, ਥੋੜ੍ਹਾ ਹੌਲੀ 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 ਤੁਹਾਨੂੰ ਲੱਗੇਗਾ ਕਿ ਬੜੀ ਸ਼ਾਂਤੀ ਹੈ, ਬੜੀ ਸ਼ਾਂਤੀ। ਇਹ ਜੋ ਸ਼ੋਰ ਦੁਨੀਆ 'ਚ ਹੈ, ਇਹ ਤੁਹਾਨੂੰ ਡਿਸਟਰਬ ਕਰ ਰਿਹਾ ਹੈ, ਇਹ ਤੁਹਾਨੂੰ ਪਰੇਸ਼ਾਨ ਕਰ ਰਿਹਾ ਹੈ, ਇਹ ਸਾਨੂੰ ਨਹੀਂ ਸਭ ਨੂੰ ਹੀ ਕਰਦਾ ਹੈ। ਜਦੋਂ ਤੁਸੀਂ ਆਪਣੇ ਆਪ ਨੂੰ ਸਮਝਣ ਲੱਗ ਗਏ ਨਾ, ਬੜਾ ਅੱਛਾ ਹੋ ਜਾਣਾ। ਬੜੇ ਸਮਝਦਾਰ ਹੋ ਤੁਸੀਂ ਵੈਸੇ। ਉਹ ਇੱਕ ਸ਼ੇਅਰ ਮੈਂ ਤੁਹਾਨੂੰ ਇੱਕ ਦਿਨ ਸੁਣਾਇਆ ਸੀ ਨਾ, ਡਾਲ ਕਰ ਆਪਣੇ ਕਿਰਦਾਰ ਪਰ ਪਰਦਾ, ਡਾਲ ਕਰ ਆਪਣੇ ਕਿਰਦਾਰ ਪਰ ਪਰਦਾ, ਹਰ ਕੋਈ ਕਹਿ ਰਹਾ ਹੈ ਜ਼ਮਾਨਾ ਖਰਾਬ ਹੈ। ਆਪਾਂ ਵੀ ਸਾਰੇ ਇੱਕੋ ਤਰ੍ਹਾਂ ਦੇ। 24 ਅਗਸਤ 2024 ਦਿਨ ਸ਼ਨੀਵਾਰ ਦਾ ਤਿਥੀ ਦੀ ਗੱਲ ਹੈ ਜੀ। ਅੱਜ ਪੰਚਮੀ ਤਿਥੀ ਹੈ ਸਵੇਰੇ 7:53 ਮਿੰਟ ਤੱਕ, ਉਸ ਤੋਂ ਬਾਅਦ ਛਠੀ ਤਿਥੀ ਦਾ ਪੱਖ ਸ਼ੁਰੂ ਹੋ ਜਾਏਗਾ। ਅਸ਼ਵਨੀ ਨਕਸ਼ਤਰ ਗੰਡਮੂਲ ਚੱਲਣਗੇ ਤਕਰੀਬਨ 6:06 ਮਿੰਟ ਤੱਕ ਸ਼ਾਮ ਨੂੰ। ਉਦੋਂ ਤੱਕ ਜਨਮ ਲੈਣ ਵਾਲੇ ਬੱਚੇ ਨੂੰ ਗੰਡਮੂਲ ਦੀ ਪੂਜਾ ਲੱਗਣ ਵਾਲੀ ਹੈ। ਤੇ ਅੱਜ ਤਕਰੀਬਨ 24 ਤਰੀਕ ਨੂੰ ਸ਼ਨੀਵਾਰ ਵਾਲੇ ਦਿਨ ਮੇਸ਼ ਰਾਸ਼ੀ 'ਚ ਚੰਦਰਮਾ ਹੋਏ ਭਦਰਾ 31 ਤੋਂ ਤੇ ਚੰਦਰ ਛਠੀ ਵਰਤ ਰਹੇਗਾ। ਅੱਜ ਦੇ ਦਿਨ ਸ਼ੁੱਕਰ ਅੱਜ ਕੰਨਿਆ ਰਾਸ਼ੀ ਵਿੱਚ ਚਲੇ ਜਾਣਗੇ। ਚੰਗੀ ਗੱਲ ਹੈ, ਸਿੰਘ ਰਾਸ਼ੀ ਚੋਂ ਨਿਕਲ ਕੇ ਕੰਨਿਆ ਰਾਸ਼ੀ ਵਿੱਚ ਗਏ ਸ਼ੁੱਕਰ, ਔਰ ਬੁੱਧ ਕੱਲ ਕਰਕ ਰਾਸ਼ੀ ਵਿੱਚ ਚਲੇ ਗਏ ਸੀ ਤੇ ਸ਼ੁੱਕਰ ਅੱਜ ਕੰਨਿਆ ਰਾਸ਼ੀ ਵਿੱਚ ਚਲੇ ਗਏ, ਬੜਾ ਅੱਛਾ ਹੋ ਗਿਆ। ਤੇ ਉਸ ਤੋਂ ਬਾਅਦ ਮੰਗਲ ਨੇ ਵੀ ਮਿਥੁਨ ਰਾਸ਼ੀ ਵਿੱਚ ਚਲੇ ਜਾਣਾ। ਇਸ ਮਹੀਨੇ 2-3 ਗ੍ਰਹਿ ਨੇ ਰਾਸ਼ੀ ਪਰਿਵਰਤਨ ਕਰਨਾ। ਸ਼ੁੱਕਰ ਦਾ ਕੰਨਿਆ ਰਾਸ਼ੀ ਵਿੱਚ ਬੈਠਣਾ, ਹੁਣ ਮੈਂ ਤੁਹਾਨੂੰ ਡੇਟ ਵੀ ਦੱਸ ਦਿੰਦੀ ਹਾਂ ਕਿ ਕਦੋਂ ਤੱਕ ਬੈਠਣਾ ਇਸਨੇ ਕੰਨਿਆ ਰਾਸ਼ੀ ਵਿੱਚ, ਕਿਉਂਕਿ ਇਹ ਜ਼ਿਆਦਾ ਜ਼ਰੂਰੀ ਆ ਕਿ ਕਦੋਂ ਤੱਕ ਕੋਈ ਗ੍ਰਹਿ ਕਿਸ ਰਾਸ਼ੀ ਵਿੱਚ ਚੱਲਦਾ ਹੈ, ਹੈ ਨਾ। ਅਤੇ ਤਕਰੀਬਨ 24 ਅਗਸਤ 'ਚ ਕੰਨਿਆ ਰਾਸ਼ੀ 'ਚ ਜਾਏਗਾ ਤੇ 18 ਸਤੰਬਰ ਤੱਕ, 18 ਸਤੰਬਰ ਤੱਕ ਇਹ ਕੰਨਿਆ ਰਾਸ਼ੀ ਵਿੱਚ ਹੀ ਚੱਲੇਗਾ। ਭਾਵੇਂ ਕੰਨਿਆ ਰਾਸ਼ੀ 'ਚ ਸ਼ੁੱਕਰ ਨੀਚ ਦਾ ਮੰਨਿਆ ਜਾਂਦਾ, ਪਰ ਸ਼ੁੱਕਰ ਦਾ ਮਿੱਤਰ ਹੈ ਬੁੱਧ, ਉਸਦੇ ਘਰ ਵਿੱਚ ਜਾ ਕੇ ਕੀ ਪ੍ਰਭਾਵ 12 ਰਾਸ਼ੀਆਂ ਲਈ ਸੁਣੋ। ਸਭ ਤੋਂ ਪਹਿਲਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਦੀ ਗੱਲ ਕਰਦੇ ਹਾਂ। ਚੰਦਰ ਲਗਨ ਵਿੱਚ ਚੱਲ ਰਿਹਾ ਹੈ ਤੇ ਸ਼ੁੱਕਰ ਜਾਏਗਾ ਜੀ ਤੁਹਾਡੇ ਤਕਰੀਬਨ 6ਵੇਂ ਸਥਾਨ ਵਿੱਚ। ਸ਼ੁੱਕਰ ਤੁਹਾਡੇ ਧਨ ਸਥਾਨ ਦਾ ਮਾਲਿਕ ਹੈ। ਹੁਣ ਧਨ 6ਵੇਂ ਸਥਾਨ ਵਿੱਚ ਗਿਆ ਤਾਂ ਰੋਗ ਬਿਮਾਰੀ ਦੀ ਚਿੰਤਾ ਤੇ ਪੈਸੇ ਨੂੰ ਲੈ ਕੇ ਕੋਈ ਪਰੇਸ਼ਾਨੀ, ਕੋਈ ਕੋਰਟ ਕੇਸ, ਕੋਈ ਨੋਟਿਸ ਮਿਲ ਸਕਦਾ। ਤਾਂ ਪੈਸੇ ਦਾ ਲੈਣ ਦੇਣ ਮੇਸ਼ ਰਾਸ਼ੀ ਵਾਲਿਆਂ ਨੇ ਧਿਆਨ ਨਾਲ ਕਰਨਾ ਹੈ। ਪ੍ਰੇਮ ਸੰਬੰਧਾਂ ਲਈ, ਬਾਹਰ ਖਾਣਾ ਖਾਣ ਲਈ, ਘੁੰਮਣ ਫਿਰਨ ਜਾਣ ਲਈ ਸਿਤਾਰੇ ਤੁਹਾਡੇ ਪੂਰੀ ਤਰ੍ਹਾਂ ਨਾਲ ਤੁਹਾਡਾ ਸਾਥ ਦੇਣਗੇ, ਮਨ ਖੁਸ਼ ਰਹੇਗਾ। ਸ਼ੁੱਕਰ ਬੁੱਧ ਦੇ ਘਰ 'ਚ ਜਾ ਰਿਹਾ ਤੇ ਬੁੱਧ ਦੁਆਰਾ ਯਾਨੀ ਦਿਮਾਗ ਦੁਆਰਾ ਚੱਲੀਆਂ ਗਈਆਂ ਪਲੈਨਿੰਗਾਂ ਤੁਹਾਨੂੰ ਸਕਸੈਸ ਦੇਣ ਵਾਲਿਆਂ ਨੇ। ਟੌਰਸ ਵ੍ਰਿਖ ਰਾਸ਼ੀ ਵਾਲੇ, ਲਗਨ ਦਾ ਮਾਲਕ ਚਲਾ ਗਿਆ ਸੋਚ ਸਥਾਨ ਵਿੱਚ, ਅੱਛਾ ਹੈ। ਪ੍ਰੇਮ ਸੰਬੰਧਾਂ ਲਈ ਅੱਛਾ ਹੈ। ਪੁਰਾਣੇ ਦੋਸਤ ਮਿੱਤਰਾਂ ਨੂੰ ਮਿਲਾਪ ਹੋਏਗਾ। ਕਿਸੇ ਬੜੀ ਦੇਰ ਤੋਂ ਰੁੱਸੇ ਹੋਏ ਕੋਈ ਦੋਸਤ ਮਿੱਤਰ ਤੁਹਾਨੂੰ ਫੋਨ ਕਰ ਲੈਣਗੇ। ਵੀਡੀਓ, ਫਿਲਮਾਂ ਤੇ ਸ਼ਾਪਿੰਗ ਕਰਨ ਦਾ ਮਨ ਬਹੁਤ ਲੱਗੇਗਾ ਕਿ ਆਹ ਕਰੀਏ, ਉਹ ਕਰੀਏ, ਆਹ ਕਰੀਏ। ਸੋਚ ਸਥਾਨ 'ਚ ਚਲਾ ਗਿਆ ਤੁਹਾਡੇ ਲਗਨ ਦਾ ਮਾਲਕ, ਸੋਚ ਨੂੰ ਥੋੜ੍ਹਾ ਜਿਹਾ ਹਿਲਾਏਗਾ ਕਿ ਚੱਲ ਬਾਈ ਆਹ ਕਰ, ਕੀ ਲੈਣਾ, ਕੁਛ ਵੀ ਨਹੀਂ, ਹੈ ਨਾ, ਇੱਦਾਂ ਦੀ ਸੋਚ ਹੋਏਗੀ। ਮੰਗਲ ਥੋੜ੍ਹਾ ਗੁੱਸੇ ਤੇ ਕੰਟਰੋਲ ਰੱਖੋਗੇ ਤਾਂ ਸ਼ੁੱਕਰ ਅੱਛਾ ਪ੍ਰਭਾਵ ਪਾਵੇਗਾ, ਕਿਉਂਕਿ ਬ੍ਰਹਿਸਪਤ ਦੀ ਦ੍ਰਿਸ਼ਟੀ ਸ਼ੁੱਕਰ ਤੇ ਪੈ ਰਹੀ ਹੈ, ਪੰਜਵੀਂ ਦ੍ਰਿਸ਼ਟੀ, ਤੇ ਮੰਗਲ ਦੀ ਵੀ ਨਾਲ ਹੀ ਪਈ ਨਾ ਸ਼ੁੱਕਰ ਤੇ, ਥੋੜ੍ਹਾ ਜਿਹਾ ਬਦਨਾਮੀ ਤੋਂ ਬਚਣਾ ਹੈ, ਐਵੇਂ ਧੱਕੇ ਨਾਲ ਦੋਸਤ ਮਿੱਤਰ ਕਿਸੇ ਨੂੰ ਨਹੀਂ ਬਣਾਉਣਾ। ਜੈਮਿਨੀ ਮਿਥੁਨ ਰਾਸ਼ੀ ਵਾਲਿਆਂ ਦੇ ਲਈ ਬਹੁਤ ਅੱਛਾ ਹੋ ਗਿਆ। ਗੱਡੀ ਚੇਂਜ ਕਰ ਰਹੇ ਹੋ ਤੁਸੀਂ, ਗੱਡੀ ਨਵੀਂ ਲੈ ਰਹੇ ਹੋ ਜਾਂ ਗੱਡੀ ਬਾਰੇ ਸੋਚ ਰਹੇ ਹੋ, ਤਾਂ ਇਸ ਸਮੇਂ ਸਿਤਾਰੇ ਤੁਹਾਡੇ ਬਿਲਕੁਲ ਸਾਥ ਦੇਣ ਵਾਲੇ ਆ। ਗੱਡੀ ਲਈ ਜਾਏਗੀ, ਸੌਖੀ ਲਈ ਜਾਏਗੀ, ਲੈ ਲਵੋ। ਵਾਹਨ ਦਾ, ਘਰ ਦਾ, ਮਕਾਨ ਦਾ ਸੁੱਖ ਮਿਲਣਾ ਸ਼ੁਰੂ ਹੋ ਜਾਏਗਾ। ਲਗਜ਼ਰੀ ਚੀਜ਼ਾਂ ਤੇ ਖਰਚ ਹੋਏਗਾ। ਸਿਤਾਰੇ ਸ਼ੁਭਤਾ ਨਾਲ ਪੂਰੀ ਤਰ੍ਹਾਂ ਨਾਲ ਸਾਥ ਦੇ ਜਾਣਗੇ। ਸ਼ੁੱਕਰ ਕੇਤੂ ਦੀ ਯੁਤੀ ਬਣ ਰਹੀ ਹੈ, ਤਾਂ ਇਸ ਕਰਕੇ ਕਾਹਲਾਪਨ ਤੇਜ਼ੀ 'ਚ ਪਰਿਵਾਰ ਤੋਂ ਅਲੱਗ ਹੋ ਕੇ ਕੋਈ ਕੰਮ ਨਹੀਂ ਕਰਨਾ। ਕੈਂਸਰ ਕਰਕ ਰਾਸ਼ੀ ਵਾਲਿਆਂ ਦੇ ਲਈ ਸ਼ੁੱਕਰ ਗਿਆ ਤੀਜੇ ਸਥਾਨ ਵਿੱਚ। ਸ਼ੁੱਕਰ ਤੁਹਾਡੀ ਇਨਕਮ ਦਾ ਮਾਲਕ ਪਰਾਕਰਮ ਸਥਾਨ ਵਿੱਚ ਚਲਾ ਗਿਆ। ਮੈਰਿਡ ਹੋ ਤਾਂ ਪਤਨੀ ਦੀ ਸਲਾਹ ਨਾਲ ਚੱਲੋ, ਬਦਨਾਮੀ ਤੋਂ ਬਚੋ। ਸ਼ੁੱਕਰ ਕੇਤੂ, ਕੇਤੂ ਮਤਲਬ ਆਪਾਂ ਕਹਿ ਸਕਦੇ ਹਾਂ ਕਿ ਉਚਾਈ, ਹੈ ਨਾ, ਤਾਂ ਔਰਤ ਦੀ ਸਲਾਹ ਨਾਲ ਉਚਾਈ ਤੇ ਜਾ ਸਕਦੇ ਹੋ, ਮਤਲਬ ਸਕਸੈਸ ਮਿਲ ਸਕਦੀ ਹੈ, ਤਰੱਕੀ ਹੋ ਸਕਦੀ ਆ। ਬਦਨਾਮੀ ਤੋਂ ਤੁਸੀਂ ਵੀ ਥੋੜ੍ਹਾ ਜਿਹਾ ਬਚਣਾ ਹੈ। ਸਰਕਲ ਤੇ ਅੱਖਾਂ ਬੰਦ ਕਰਕੇ ਭਰੋਸਾ ਨਹੀਂ ਕਰਨਾ, ਕੁੱਤੇ ਨੂੰ ਰੋਟੀ ਪਾਉਂਦੇ ਰਹਿਣਾ ਹੈ ਤੇ ਇਤਰ ਦੀ ਸ਼ੀਸ਼ੀ ਆਪਣੇ ਕੋਲ ਰੱਖਣੀ ਹੈ, ਤਾਂ ਹੀ ਇਹ ਸ਼ੁੱਕਰ ਦਾ ਰਾਸ਼ੀ ਪਰਿਵਰਤਨ ਸਤੰਬਰ ਤੱਕ ਠੀਕ ਰਹੇਗਾ। ਲਿਓ ਸਿੰਘ ਰਾਸ਼ੀ ਵਾਲਿਆਂ ਦਾ ਮਿੱਤਰ ਤਾਂ ਨਹੀਂ ਹੈ ਸ਼ੁੱਕਰ, ਪਰਾਕਰਮ ਸਥਾਨ ਦਾ ਮਾਲਕ ਹੈ ਤੇ 10ਵੇਂ ਖਾਨੇ ਦਾ ਮਾਲਕ ਹੈ, ਹੈ ਨਾ। 10ਵਾਂ ਖਾਨਾ ਸਰਕਾਰ ਦਾ ਹੈ ਤੇ ਸਰਕਾਰ ਦਾ ਮਾਲਕ ਕਿੱਥੇ ਗਿਆ? ਤੁਹਾਡੇ ਧਨ ਸਥਾਨ ਵਿੱਚ। ਧਨ, ਪੈਸਾ, ਕੰਮਕਾਰ ਸਰਕਾਰੀ ਤੌਰ ਤੇ ਕੋਈ ਰੁਕਿਆ ਸੀ ਆ ਜਾਏਗਾ, ਇੱਕਦਮ ਪੈਸਾ ਆਉਣ ਦੇ ਆਸਾਰ ਵਧਣਗੇ। ਤੇ ਮੱਥੇ ਤੇ ਚੰਦਨ ਲਗਾਉਂਦੇ ਰਹੋਗੇ ਤਾਂ ਦੂਜੇ ਬੈਠਾ ਸ਼ੁੱਕਰ ਵਿਆਹ ਸ਼ਾਦੀ ਲਈ, ਰਿਸ਼ਤੇ ਲਈ ਵੀ ਸ਼ੁਭ ਫਲ ਦੇਵੇਗਾ, ਕਿਤੋਂ ਨਾ ਕਿਤੋਂ ਰਿਸ਼ਤਾ ਆ ਸਕਦਾ ਹੈ। ਕੋਸ਼ਿਸ਼ ਇਹ ਕਰਨੀ ਹੈ ਕਿ ਇਸ ਟਾਈਮ ਤੇ ਹਲਕੇ ਕਰੀਮ ਰੰਗ ਪਹਿਨਣੇ ਆ। ਵਰਗੋ ਕੰਨਿਆ ਰਾਸ਼ੀ ਵਾਲੇ, ਗੱਲ ਕਰੀਏ ਕੰਨਿਆ ਰਾਸ਼ੀ ਵਾਲਿਆਂ ਦੀ ਤਾਂ ਸਭ ਤੋਂ ਬੈਸਟ ਕੰਨਿਆ ਰਾਸ਼ੀ ਲਈ ਹੋਇਆ, ਕਿਉਂਕਿ ਧਨ ਸਥਾਨ ਤੇ ਕਿਸਮਤ ਦਾ ਮਾਲਕ ਭਾਵੇਂ ਨੀਚ ਦਾ, ਪਰ ਸ਼ੁੱਕਰ ਲਗਨ ਵਿੱਚ ਆ ਕੇ ਬੜਾ ਸ਼ੁਭ ਫਲ ਦੇਣ ਵਾਲਾ ਹੈ ਤੁਹਾਨੂੰ। ਲਗਜ਼ਰੀ ਚੀਜ਼ਾਂ ਦਾ ਸੁੱਖ, ਪਰਸਨੈਲਿਟੀ 'ਚ ਤੁਹਾਡੇ ਨਿਖਾਰ ਆਏਗਾ। ਜਿਮ ਵਗੈਰਾ ਜੁਆਇਨ ਕਰਨ ਬਾਰੇ ਸੋਚੋਗੇ, ਸੋਸ਼ਲ ਮੀਡੀਆ ਦੇ ਵਿੱਚ ਨਾਮ ਵਧੇਗਾ, ਕੋਈ ਨਵੀਂ ਆਫਰ ਮਨ ਨੂੰ ਖੁਸ਼ੀ ਦੇਵੇਗੀ। ਖੂਬ ਸਾਰਾ ਪਰਫਿਊਮ ਲਾਉਣ ਤੇ, ਵੈਲ ਡਰੈਸਡ ਰਹਿਣ ਤੇ, ਕਰੀਮ ਕੱਪੜੇ ਪਾਉਣ ਤੇ ਲਗਨ 'ਚ ਬੈਠਾ ਸ਼ੁੱਕਰ ਹੋਰ ਜ਼ਿਆਦਾ ਸ਼ੁਭਤਾ ਦੇ ਸਕਦਾ ਹੈ। ਲਿਬਰਾ ਤੁਲਾ ਰਾਸ਼ੀ ਵਾਲੇ, ਸਿਤਾਰੇ ਤੁਲਾ ਰਾਸ਼ੀ ਵਾਲਿਆਂ ਦੇ 12ਵੇਂ ਸ਼ੁੱਕਰ ਜਾਣ ਕਰਕੇ, ਲਗਨ ਦਾ ਮਾਲਕ ਤੇ ਅਸ਼ਟਮੇਸ਼ ਹੋਣ ਕਰਕੇ 12ਵੇਂ ਸ਼ੁੱਕਰ ਸ਼ੁਭ ਫਲ ਹੀ ਦੇਵੇਗਾ। ਖਾਸ ਤੌਰ ਤੇ ਸ਼ੇਅਰ ਮਾਰਕੀਟ ਵਿੱਚ ਪੈਸਾ ਕਰਨ ਵਾਲਿਆਂ ਨੂੰ ਇਹ ਸ਼ੁੱਕਰ ਦਾ ਰਾਸ਼ੀ ਪਰਿਵਰਤਨ ਕਾਫੀ ਸ਼ੁਭ ਫਲ ਦੇਣ ਵਾਲਾ ਹੈ। ਨਾਲ ਹੀ ਕਪੂਰ ਦੀ ਟਿੱਕੀ ਆਪਣੇ ਕੋਲ ਰੱਖੋਗੇ ਤਾਂ ਸਮਝੋ ਕਿ ਉਸਦਾ ਔਰਾ ਹੋਰ ਵੀ ਜ਼ਿਆਦਾ ਤੁਹਾਨੂੰ ਪ੍ਰਸ਼ੰਸਾ ਵੀ ਦਵਾ ਸਕਦਾ ਹੈ ਤੇ ਸੋਸ਼ਲ ਮੀਡੀਆ 'ਚ ਨਾਮ ਵੀ ਕਰਵਾ ਸਕਦਾ ਹੈ। ਜਿੱਦਾਂ ਮਿਊਜ਼ਿਕ ਇੰਡਸਟਰੀ 'ਚੋਂ ਤੁਸੀਂ, ਤਾਂ ਬੜੇ ਸ਼ੁਭ ਫਲ ਤੁਹਾਨੂੰ ਮਿਲਣ ਵਾਲੇ ਆ। ਤਾਂ ਕੀ ਕਰਨਾ ਤੁਸੀਂ ਇਸ ਟਾਈਮ ਤੇ? ਕਪੂਰ ਦੀ ਟਿੱਕੀ ਆਪਣੇ ਕੋਲ ਵੀ ਤੇ ਘਰ ਦੀ ਛੱਤ ਤੇ ਵੀ ਰੱਖੀ ਰੱਖਣੀ ਹੈ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ ਵਾਲੇ, ਵ੍ਰਿਸ਼ਚਿਕ ਰਾਸ਼ੀ ਦੇ ਲਈ ਜੋ ਸ਼ੁੱਕਰ ਹੈ ਉਹ ਗਿਆ 12ਵੇਂ, ਸੌਰੀ, ਇਨਕਮ ਸਥਾਨ ਵਿੱਚ। ਇਨਕਮ ਸਥਾਨ ਵਿੱਚ ਨੀਚ ਦਾ ਸ਼ੁੱਕਰ, 12ਵੇਂ ਖਾਨੇ ਦਾ ਮਾਲਕ, ਇਨਕਮ ਨੂੰ ਡਿਸਟਰਬ ਤਾਂ ਜ਼ਰੂਰ ਕਰੇਗਾ, ਖਰਚੇ ਜ਼ਿਆਦਾ ਹੋਣਗੇ, ਪਰ ਇਹ ਨਹੀਂ ਕਿ ਨਜਾਇਜ਼ ਹੋਣਗੇ, ਚੰਗੀ ਜਗ੍ਹਾ ਤੇ ਹੀ ਹੋਣਗੇ। ਖੂਬ ਸਾਰੀ ਸ਼ਾਪਿੰਗ ਕਰਨ ਦਾ ਮਨ ਜ਼ਰੂਰ ਕਰੇਗਾ, ਪਰ ਧਿਆਨ ਰੱਖੋ, ਸ਼ਾਪਿੰਗ ਕਰਨੀ ਚਾਹੀਦੀ ਹੈ, ਠੀਕ ਹੈ, ਕਰੋ, ਪਰ ਉਹ ਚੀਜ਼ਾਂ ਜਿਨ੍ਹਾਂ ਦੀ ਜ਼ਰੂਰਤ ਨਹੀਂ ਹੈ, ਵਾਧੂ ਚੀਜ਼ਾਂ ਨਹੀਂ ਖਰੀਦਣੀਆਂ, ਕਿਉਂਕਿ ਬੁੱਧ ਤੇ ਸ਼ੁੱਕਰ ਤੁਹਾਡੇ ਮਿੱਤਰ ਨਹੀਂ ਹੈ, ਨਜਾਇਜ਼ ਖਰਚੇ ਆਰਥਿਕ ਸਥਿਤੀ ਨੂੰ ਡਾਵਾਂਡੋਲ ਕਰ ਦੇਣਗੇ। ਇਸ ਟਾਈਮ ਤੇ ਤੁਸੀਂ ਰੂੰ ਵਗੈਰਾ ਮੰਦਰ ਰੱਖਦੇ ਰਹੋ। ਸੈਜੀਟੇਰੀਅਸ ਧਨੂ ਰਾਸ਼ੀ ਵਾਲਿਆਂ ਦੇ ਲਈ ਦੇਖਿਆ ਜਾਵੇ ਤਾਂ ਛੇਵੇਂ ਖਾਨੇ ਦਾ ਮਾਲਕ ਗਿਆ 10ਵੇਂ ਖਾਨੇ ਵਿੱਚ ਤੇ ਨਾਲ ਇਨਕਮ, ਯਾਨੀ ਛੇਵੇਂ ਤੋਂ ਛੇਵੇਂ ਦਾ ਮਾਲਕ 10ਵੇਂ, ਤਾਂ ਪਿਤਾ ਦੀ ਸਿਹਤ ਥੋੜੀ ਖਰਾਬ ਕਰ ਸਕਦਾ ਹੈ। ਨਾਲ ਇਹ ਜਦੋਂ ਇਸ ਜਗ੍ਹਾ ਤੇ ਜਾਏਗਾ ਤਾਂ ਪਿਤਾ ਦੇ ਧਨ ਲਈ, ਕੰਮ ਲਈ, ਬਿਜ਼ਨਸ ਲਈ, ਕੋਈ ਪਲਾਟ ਲੈਣ ਲਈ, ਪ੍ਰਾਪਰਟੀ ਦਾ ਕੰਮ ਕਰਨ ਵਾਲਿਆਂ ਲਈ ਸ਼ੁਭ ਹੈ, ਪਰ ਥੋੜੀ ਸਿਹਤ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ। ਕੰਮਕਾਰ ਤੁਸੀਂ ਤਬਦੀਲ ਕਰਨ ਬਾਰੇ ਸੋਚ ਰਹੇ ਹੋ ਤਾਂ ਇਹ 10ਵੇਂ ਬੈਠਾ ਸ਼ੁੱਕਰ ਤੁਹਾਨੂੰ ਕਿਸੇ ਨਾ ਕਿਸੇ ਦੀ ਮਦਦ ਨਾਲ ਅੱਗੇ ਵਧਾ ਸਕਦਾ ਹੈ। ਕੈਪਰੀਕੌਨ ਮਕਰ ਰਾਸ਼ੀ ਵਾਲਿਆਂ ਦੀ ਗੱਲ ਕਰੀਏ ਤਾਂ ਅੱਛਾ ਹੋ ਗਿਆ, ਸ਼ੁੱਕਰ 8ਵੇਂ ਸਥਾਨ ਚੋਂ ਨਿਕਲ ਕੇ 9ਵੇਂ ਸਥਾਨ ਵਿੱਚ ਗਿਆ। ਬੁੱਧ ਤੁਹਾਡਾ ਮਿੱਤਰ ਹੈ, ਪਰ ਆਪਣੇ ਤੋਂ 12ਵੇਂ ਇੱਕ ਗ੍ਰਹਿ ਸ਼ੁੱਕਰ ਹੀ ਹੈ ਜਿਹੜਾ ਸ਼ੁਭ ਫਲ ਦਿੰਦਾ ਹੈ। ਤਾਂ ਤੁਲਾ ਤੋਂ 12ਵੇਂ ਜਾਏਗਾ, ਯਾਨੀ 10ਵੇਂ ਤੋਂ 12ਵੇਂ ਜਾਏਗਾ, ਤਾਂ ਸਰਕਾਰੀ ਤੌਰ ਤੇ ਕਿਸੇ ਨਾ ਕਿਸੇ ਤਰ੍ਹਾਂ ਰੁਕਿਆ ਕੰਮ ਤੇ ਕੋਈ ਨਵੀਂ ਆਫਰ ਮਨ ਨੂੰ ਖੁਸ਼ੀ ਹੀ ਦੇਵੇਗੀ। ਪਰ ਕਿਉਂਕਿ ਸ਼ੁੱਕਰ ਕੇਤੂ ਨਾਲ ਹੈ ਤਾਂ ਇਸ ਕਰਕੇ ਕਿਸੇ ਔਰਤ ਦੀ ਮਦਦ ਨਾਲ, ਅਗਰ ਤੁਸੀਂ ਮੈਰਿਡ ਹੋ ਤਾਂ ਆਪਣੀ ਵਾਈਫ ਦੀ ਸਲਾਹ ਨਾਲ ਜਾਂ ਕਿਸੇ ਔਰਤ ਦੀ ਮਦਦ ਨਾਲ ਅੱਗੇ ਵਧਣ ਦੇ ਵਿੱਚ ਤੁਹਾਨੂੰ ਸਕਸੈਸ ਮਿਲਣੀ ਸ਼ੁਰੂ ਹੋ ਜਾਏਗੀ। ਸ਼ੁੱਕਰ ਤੇ ਕੇਤੂ ਦੀ ਯੁਤੀ ਦਾ ਸ਼ੁਭਤਾ ਦਾ ਫਾਇਦਾ ਲੈਣ ਦੇ ਲਈ ਕਦੇ-ਕਦੇ ਆਲੂ ਧਾਰਮਿਕ ਸਥਾਨ ਤੇ ਰੱਖਦੇ ਰਹੋ। ਅਕਿਊਰਸ ਯਾਨੀ ਕੁੰਭ ਰਾਸ਼ੀ ਵਾਲਿਆਂ ਦੀ ਗੱਲ ਕਰੀਏ ਆਪਾਂ ਤਾਂ ਸ਼ੁੱਕਰ ਜੋ ਹੈ ਤੁਹਾਡੇ 8ਵੇਂ ਸਥਾਨ ਵਿੱਚ ਗਿਆ 7ਵੇਂ ਤੋਂ ਨਿਕਲ ਕੇ, ਭਾਵੇਂ ਕਿ ਮਿੱਤਰ ਦੇ ਘਰ 'ਚ ਗਿਆ ਬੁੱਧ ਦੇ, ਪਰ ਕਿਸਮਤ ਦਾ ਮਾਲਕ ਆਪਣੇ ਤੋਂ ਤਾਂ 8ਵੇਂ ਚਲਾ ਗਿਆ ਨਾ, ਇਸ ਕਰਕੇ ਬਣਦੇ ਬਣਦੇ ਕੰਮਾਂ 'ਚ ਰੁਕਾਵਟ, ਕੰਮਾਂ ਕਾਰਾਂ ਦਾ ਡਿਲੇ ਹੋਣਾ, ਥੋੜਾ ਨੁਕਸਾਨ ਤੇ ਪਰੇਸ਼ਾਨੀ ਦਿਮਾਗੀ ਕਰਵਾਏਗਾ। ਧਿਆਨ ਰੱਖਣ ਵਾਲੀ ਗੱਲ ਇਹ ਰਹੇਗੀ ਕਿ ਜਦੋਂ ਤੱਕ ਸ਼ੁੱਕਰ 8ਵੇਂ ਸਥਾਨ ਵਿੱਚ ਹੈ, ਘਰੇਲੂ ਤੌਰ ਤੇ ਕਿਸੇ ਤਰ੍ਹਾਂ ਦੀ ਕੋਈ ਵੀ ਡੀਲ ਕਰਨੀ ਹੈ ਤਾਂ ਆਪਣੀ ਪਰਿਵਾਰ ਦੀ ਸਲਾਹ ਨਾਲ ਕਰੋ। ਹਰ ਕੰਮ ਨੂੰ ਸੰਭਲ ਸੰਭਲ ਕੇ ਚੱਲੋ ਤੇ ਗਾਂ ਨੂੰ ਰੋਟੀ ਪਾਉਂਦੇ ਰਹੋ। ਪਾਈਸਸ ਮੀਨ ਰਾਸ਼ੀ ਵਾਲਿਆਂ ਦੇ ਲਈ ਇਹ ਸ਼ੁੱਕਰ ਦਾ ਰਾਸ਼ੀ ਪਰਿਵਰਤਨ, ਸ਼ੁੱਕਰ ਗਿਆ 7ਵੇਂ ਸਥਾਨ ਵਿੱਚ, ਬਹੁਤ ਹੀ ਸ਼ੁਭ, ਬਹੁਤ ਹੀ ਅੱਛਾ, ਆਪਣੇ ਉੱਚ ਦੇ ਘਰ ਨੂੰ ਦੇਖੇਗਾ। ਭਾਵੇਂ ਕਿ ਰਾਹੂ ਕੇਤੂ ਦੀ ਦ੍ਰਿਸ਼ਟੀ ਰਹੇਗੀ, ਪਰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਹੀਂ ਹੋਵੇਗੀ। ਨਾਲ ਹੀ ਸ਼ੁੱਕਰ ਜੋ ਕਿ 7ਵੇਂ ਸਥਾਨ ਵਿੱਚ ਜਾਏਗਾ ਤਾਂ ਇੱਥੇ ਆ ਕੇ ਸ਼ੁੱਕਰ ਵਿਆਹ ਸ਼ਾਦੀ ਲਈ ਚੰਗਾ, ਘਰ ਮਕਾਨ ਲਈ ਚੰਗਾ, ਗੱਡੀ ਲਈ ਚੰਗਾ, ਮੋਟਰਸਾਈਕਲ, ਗੱਡੀ ਕੁਝ ਵੀ ਲੈ ਸਕਦੇ ਹੋ ਤੁਸੀਂ। ਚਾਰ ਪਹੀਆ ਵਾਹਨ ਦਾ ਮਾਲਕ ਵੈਸੇ ਸ਼ੁੱਕਰ ਮੰਨਿਆ ਜਾਂਦਾ ਹੈ, ਪਰ ਸਵਾਰੀ ਦਾ ਮਾਲਕ ਤਾਂ ਹੈ ਹੀ ਹੈ ਨਾ, ਤਾਂ ਸਵਾਰੀ ਚੇਂਜ ਕਰਨ ਲਈ, ਲਗਜ਼ਰੀ ਲੈਣ ਲਈ ਸਿਤਾਰੇ ਬਹੁਤ ਅੱਛੇ ਹੋ ਗਏ, ਕਿਉਂਕਿ ਤੁਹਾਡੇ ਲਗਨ ਦਾ ਮਾਲਕ ਬ੍ਰਹਿਸਪਤ ਜੋ ਹੈ ਇਹ ਵੀ ਸ਼ੁੱਕਰ ਨੂੰ ਦੇਖੇਗਾ। ਸ਼ੁੱਕਰ ਅਸ਼ਟਮੇਸ਼ ਹੋਣ ਕਰਕੇ ਮੈਰਿਡ ਹੋ ਤਾਂ ਪਤਨੀ ਦੀ ਸਿਹਤ ਖਰਾਬ ਰਹੇਗੀ, ਥੋੜਾ ਧਿਆਨ ਨਾਲ ਮੈਡੀਸਨ ਲੈਂਦੇ ਰਹੋ। ਠੀਕ, ਇਹ ਸੀ ਜੀ ਸ਼ੁੱਕਰ ਦਾ ਰਾਸ਼ੀ ਪਰਿਵਰਤਨ, ਜੋ ਕਿ 24 ਤਰੀਕ ਨੂੰ ਸ਼ੁੱਕਰ ਰਾਸ਼ੀ ਪਰਿਵਰਤਨ ਕਰਕੇ ਜਾ ਰਿਹਾ ਕੰਨਿਆ ਰਾਸ਼ੀ ਵਿੱਚ। 12 ਰਾਸ਼ੀਆਂ ਦਾ ਕੀ ਪ੍ਰਭਾਵ ਪਵੇਗਾ ਇਹ ਦੱਸਿਆ, ਤੇ ਨਾਲ ਹੀ ਕਿਉਂਕਿ ਕੰਨਿਆ ਰਾਸ਼ੀ ਵਿੱਚ ਜਾ ਰਿਹਾ, ਬੁੱਧ ਦੇ ਘਰ ਜਾ ਰਿਹਾ, ਸ਼ੁੱਕਰ ਕੇਤੂ ਦੀ ਯੁਤੀ ਬਣੇਗੀ, ਤਾਂ ਇਸ ਟਾਈਮ ਤੇ ਥੋੜ੍ਹਾ ਜਿਹਾ ਆਪਣੀ ਸਿਹਤ ਦਾ ਧਿਆਨ, ਥੋੜ੍ਹਾ ਜਿਹਾ ਆਪਣੇ ਆਪ ਦਾ ਧਿਆਨ ਰੱਖੋ ਜ਼ਰੂਰ। ਥੋੜ੍ਹੀਆਂ ਅਣਚਾਹੀਆਂ ਘਟਨਾਵਾਂ ਤੁਸੀਂ ਦੇਖ ਰਹੇ ਹੋ ਆਲੇ ਦੁਆਲੇ ਹੋ ਰਹੀਆਂ ਨੇ। ਸੂਰਜ ਦੇ ਘਰ 'ਚ ਸ਼ੁੱਕਰ ਸੀ ਜਿਸ ਕਰਕੇ ਹੋਇਆ, ਤੇ ਹੁਣ ਸ਼ੁੱਕਰ ਨੀਚ ਦਾ ਕੇਤੂ ਦੇ ਨਾਲ ਹੋਏਗਾ, ਜੋ ਕਿ ਇਸ ਨੂੰ ਫਲ ਨੂੰ ਖਰਾਬ ਕਰਨ ਦੀ ਕੋਸ਼ਿਸ਼ ਹੋ ਸਕਦੀ ਆ। ਤਾਂ ਸਭ ਨੂੰ ਹੀ ਆਪਣੀ ਸਿਹਤ ਦਾ ਧਿਆਨ ਰੱਖਣਾ, ਕੁੱਤੇ ਨੂੰ ਰੋਟੀ ਪਾਉਂਦੇ ਰਹਿਣਾ, ਤੇ ਉਸ ਤੋਂ ਵੀ ਜ਼ਿਆਦਾ ਜ਼ਰੂਰੀ ਆ, ਬੁੱਧ ਦੇ ਘਰ ਸ਼ੁੱਕਰ ਗਿਆ। ਬੁੱਧ ਕੀ ਹੈ? ਬੁੱਧ ਕੰਜਕਾ ਨੇ, ਸ਼ੁੱਕਰ ਔਰਤ ਹੈ, ਸ਼ੁੱਕਰ ਗਾਂ ਦੀ ਕਾਰਕ ਵੀ ਮੰਨੀ ਜਾਂਦੀ ਹੈ। ਤਾਂ ਆਪਣੀ ਵੇਟ ਜਿੰਨਾ ਹਰਾ ਚਾਰਾ ਸਾਰਿਆਂ ਚੈਨਲ ਲਈ ਉਪਾਏ ਗਊਸ਼ਾਲਾ ਪਾ ਸਕਦੇ ਹੋ, ਤੇ ਗਾਂ ਨੂੰ ਰੋਟੀ ਬਿਲਕੁਲ ਪਾਉਂਦੇ ਰਹਿਣਾ ਹੈ, ਤੇ ਕੁੱਤੇ ਨੂੰ ਵੀ ਕੁਝ ਨਾ ਕੁਝ ਪਾਉਂਦੇ ਰਹੋ, ਤਾਂ ਕਿ ਸ਼ੁੱਕਰ ਕੇਤੂ ਦੀ ਯੁਤੀ ਦਾ ਸ਼ੁਭ ਪ੍ਰਭਾਵ ਮਿਲੇ ਤੇ ਕੇਤੂ ਅਲੱਗ ਤੋਂ ਆਪਣਾ ਪ੍ਰਭਾਵ ਦੇਵੇ ਤੇ ਸ਼ੁੱਕਰ ਅਲੱਗ ਤੋਂ। ਸਮਾਂ ਇਜਾਜ਼ਤ ਦਾ, ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ। ਸਤਿ ਸ਼੍ਰੀ ਅਕਾਲ।